ਅੱਜ ਹਿਊਮਨ ਰਾਈਟਸ ਪ੍ਰੈਸ ਕਲੱਬ ਵੱਲੋਂ ਇੱਕ ਟਰੀ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਉਹ ਕੀਤੀ ਗਈ ਹੈ। ਮਾਡਲ ਟਾਊਨ ਰੋਡ ਤੇ, ਡਬਲ ਰੋਡ ਤੇ ਪਾਰਕ ਜੋ ਹੈ ਉਹ ਸਥਿਤ ਹੈਗਾ। ਸੋ ਇਹ ਬਹੁਤ ਅੱਛਾ ਉਪਰਾਲਾ ਜਿਹੜਾ ਆਰਗੇਨਾਈਜੇਸ਼ਨ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿੱਥੇ ਕਿ ਹਰਿਆਲੀ ਹੋਏਗੀ ਸਾਰੇ ਪਾਸੇ ਐਂਡ ਜੋ ਪਾਰਕ ਦੇ ਵਿੱਚ ਸੈਰ ਕਰਨ ਆ ਰਹੇ ਆ ਲੋਕ, ਉਹਨਾਂ ਨੂੰ ਜਿਹੜੀ ਹੈ ਸ਼ੁੱਧ ਹਵਾ ਮਿਲੇਗੀ। ਸੋ ਮੈਂ ਸਾਰੀ ਜਨਤਾ ਨੂੰ ਵੀ ਅਪੀਲ ਕਰਦੀ ਹਾਂ ਕਿ ਵਾਤਾਵਰਨ ਜੋ ਹੈ ਉਸ ਨੂੰ ਆਪਾਂ ਸ਼ੁੱਧ ਰੱਖਣ ਲਈ ਵੱਧ ਤੋਂ ਵੱਧ ਜਿਹੜੇ ਹੈ ਬੂਟੇ ਲਗਾਈਏ। ਧੰਨਵਾਦ।
ਡੀਐਨ ਗੁਪਤਾ, ਸੀਨੀਅਰ ਪੱਤਰਕਾਰ ਔਰ ਸੀਨੀਅਰ ਸਿਟੀਜ਼ਨ ਔਰ ਜ਼ਿਲ੍ਹਾ ਪੁਲਿਸ ਸਾਂਝ ਸੁਸਾਇਟੀ ਦੇ ਸਕੱਤਰ। ਮੇਰੀ ਇਸ ਵੇਲੇ ਲਗਭਗ 78 ਪਲੱਸ ਹੈ ਏਜ ਮੇਰੀ। ਤੋਂ ਮੈਂ ਪੁਰਾਣੇ ਜ਼ਮਾਨੇ 'ਚ ਵੀ ਦੇਖਦਾ ਆਇਆ ਕਿ ਜਿਹੜਾ ਸਾਡਾ KAPURTHALA ਸ਼ਹਿਰ ਹੈ, ਰਿਆਸਤੀ ਸ਼ਹਿਰ ਆ ਹੋਣ ਕਰਕੇ ਮਹਾਰਾਜ ਸਾਹਿਬ ਵੱਲੋਂ ਔਰ ਇਸ ਦੇ ਪਰਿਆਵਰਨ ਵੱਲੇ ਸਾਰਾ ਜਿਹੜੇ ਪੁਰਾਣੇ ਸਾਡਾ ਪ੍ਰਾਚੀਨ ਲੋਕ ਇੱਥੋਂ ਦੇ ਰਹਿੰਦੇ ਸੀ, ਬਹੁਤ ਖਿਆਲ ਰੱਖਦੇ ਸੀ। ਤੋ ਇੱਥੇ ਇੰਨੀ ਹਰਿਆਵਲ ਸੀਗੀ ਕਿ ਕਦੀ ਕਿਸੇ ਤਰ੍ਹਾਂ ਦੀ ਗਰਮੀ, ਜਿਹੜੀ ਹੁਮਸ ਅੱਜ ਕੱਲ੍ਹ ਪੈ ਰਹੀ ਆ, ਉਹ ਕਦੀ ਨਜ਼ਰ ਨਹੀਂ ਸੀ ਆਈ ਸਾਨੂੰ। ਕਦੀ ਲੱਗਦਾ ਹੀ ਨਹੀਂ ਸੀ।
ਸਰ, ਹੁਣ ਜਿੱਦਾਂ ਦਰਖਤ ਕੱਟੇ ਜਾ ਰਹੇ ਆ ਸਰ, ਤੁਸੀਂ ਕਹਿੰਦੇ।
ਦਰਖਤ ਕੱਟੇ ਜਾ ਰਹੇ, ਜਿਹੜਾ ਅਸੀਂ ਪਰਿਆਵਰਨ ਨੂੰ ਨੁਕਸਾਨ ਪਹੁੰਚਾ ਰਹੇ ਹਾਂ, ਇਹ ਸਾਰਾ ਕੁਝ ਸਾਡੇ ਆਪਣੇ ਜੀਵਨ 'ਤੇ ਹੀ ਇਫੈਕਟ ਕਰ ਰਿਹਾ। ਅਤੇ ਤੁਸੀਂ ਦੇਖੋ, ਇਹਦੇ ਨਾਲ ਬਿਮਾਰੀਆਂ ਵੀ ਫੈਲ ਰਹੀਆਂ, ਇਹਦੇ ਨਾਲ ਸਾਡੇ ਸਰੀਰਕ ਜਿਹੜੇ ਹੈਗੇ ਆ ਸਥਿਰਤਾ ਵੀ ਘੱਟ ਰਹੀ ਆ, ਸਰੀਰਕ ਜਿਹੜੇ ਹੈਗੇ ਆ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਪੈਦਾ ਹੋ ਰਹੀਆਂ। ਤੋ ਇਸ ਕਰਕੇ ਇਹ ਜਿਹੜਾ ਪਰਿਆਵਰਨ ਦੀ ਸੁਰੱਖਿਆ ਹੈਗੀ ਆ, ਇਹ ਇੱਕ ਪਰਮਾਤਮਾ ਦੀ ਵੱਲੋਂ ਇੱਕ ਤਰ੍ਹਾਂ ਦੀ ਪੂਜਾ ਹੈ, ਭਗਤੀ ਹੈ। ਤੋ ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿੱਦਾਂ ਵੀ ਹੈ, ਇਹ ਪਰਿਆਵਰਨ ਦੀ ਜਿਹੜੀ ਸੁਰੱਖਿਆ ਹੈਗੀ ਆ, ਇਹਨੂੰ ਯਕੀਨੀ ਬਣਾਉਣਾ ਚਾਹੀਦਾ। ਇਹਦੇ ਮਤਲਬ ਕਿ ਕੋਈ ਇਹਦੇ ਲਈ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ। ਪਰਿਆਵਰਨ ਜਿੱਥੇ ਵੀ ਕਿਤੇ ਇਹਨੂੰ ਹੋਰ ਸੁਦ੍ਰਿੜ ਬਣਾਉਣ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਉਣੇ ਚਾਹੀਦੇ ਆ। ਅੱਜ ਜਿਹੜਾ ਮੈਡਮ ਸ਼ਿਖਾ ਭਗਤ ਜੀ ਇੱਥੇ ਆ ਕੇ ਉਹਨਾਂ ਨੇ ਜੋ ਮਾਨ ਸਨਮਾਨ ਵਧਾਇਆ ਮਾਡਲ ਟਾਊਨ ਦਾ, ਆਪਣੇ ਪਾਰਕ ਦੇ ਵਿੱਚ ਪੌਦਾ ਲਾਇਆ, ਉਹ ਬੜੀ ਖੁਸ਼ੀ ਵਾਲੀ ਗੱਲ ਆ। ਬਹੁਤ ਉਹਨਾਂ ਨੇ ਵੱਡਾ ਇੱਕ ਕਦਮ ਉਠਾਇਆ ਔਰ ਪ੍ਰੇਰਨਾ ਸਰੋਤ ਇਹ ਕਦਮ ਆ ਉਹਨਾਂ ਦਾ। ਅਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਹੀ ਜਾਗਰੂਕ ਹੋਣਾ ਚਾਹੀਦਾ ਔਰ ਆਪਣੇ ਆਸ-ਪਾਸ ਜਿੱਥੇ ਵੀ ਕਿਤੇ ਜਗ੍ਹਾ ਖਾਲੀ ਦੇਖੋ, ਵ੍ਰਿਕਸ਼ ਪੌਦੇ ਜ਼ਰੂਰ ਲਗਵਾਓ। ਉਹਦੇ ਨਾਲ ਸਾਰਿਆਂ ਸਾਡਾ ਆਪਣਾ ਹੀ ਫਾਇਦਾ। ਇਹਨਾਂ ਸ਼ਬਦਾਂ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ ਔਰ ਰਲ ਮਿਲ ਕੇ ਜਿੰਨਾ ਤੋਂ ਵੱਧ ਤੋਂ ਵੱਧ ਪੌਦੇ ਲਗਾਈਏ ਔਰ ਅਸੀਂ ਆਪਣੇ ਆਪਣਾ ਜੀਵਨ ਜਿਹੜਾ ਹੈਗਾ ਉਸ ਨੂੰ ਬਚਾਈਏ।
ਠੀਕ ਹੈ ਸਰ। Thank
ਮੈਂ ਰਜਿੰਦਰ ਰਾਜੂ। ਇਹ ਸਾਡੇ ਜਿਹੜੇ ਹਿਊਮਨ ਰਾਈਟਸ ਪ੍ਰੈਸ ਕਲੱਬ ਹੈ, ਸਾਡੇ ਸਟੇਟ ਪ੍ਰਧਾਨ ਸ੍ਰੀ ਸੁਕੇਤ ਗੁਪਤਾ ਜੀ, ਉਹਨਾਂ ਦੀ ਇਹ ਬਹੁਤ ਵੱਡੀ ਸੋਚ ਹੈ ਕਿ ਵੀ ਆਪਾਂ ਪਰਿਆਵਰਨ ਨੂੰ ਬਚਾਉਣ ਦੇ ਲਈ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਦੀ ਤਰੀਕ ਦੇ ਵਿੱਚ ਆਪਣੇ ਪਾਣੀ ਦਾ ਜਿਹੜਾ ਹੈ ਉਹ ਬਹੁਤ ਘੱਟਦਾ ਜਾ ਰਿਹਾ ਹੈ, ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋ ਰਿਹਾ ਹੈ, ਉਸ ਨੂੰ ਸੰਭਾਲਣ ਦੇ ਲਈ ਆਪਣਾ ਜਿਹੜਾ ਪੌਦਾ ਰੋਪਣ ਦਾ ਜਿਹੜਾ ਪ੍ਰੋਗਰਾਮ ਇਹ ਬਣਾਇਆ ਗਿਆ। ਇਹ ਬਹੁਤ ਵੱਡੀ ਸੋਚ ਹੈ ਸਾਡੇ ਸਟੇਟ ਪ੍ਰੈਜ਼ੀਡੈਂਟ ਸੁਕੇਤ ਗੁਪਤਾ ਜੀ ਦੀ। ਅਸੀਂ ਇਹਨੂੰ ਜਿੰਨੀ ਸ਼ਲਾਘਾ ਕਰੀਏ ਉਹ ਘੱਟ ਹੈ। ਉਹਨਾਂ ਦੀ ਪ੍ਰੇਰਨਾ ਨੂੰ ਦੇਖਦੇ ਹੋਏ ਅੱਜ ਅਸੀਂ ਹਿਊਮਨ ਰਾਈਟਸ ਪ੍ਰੈਸ ਕਲੱਬ ਦਾ ਜਿਹੜਾ ਪਾਰਕ ਅਡੋਪਟ ਕੀਤਾ ਹੋਇਆ, ਉਹਦੇ ਵਿੱਚ ਅਸੀਂ ਮੈਡੀਕੇਟਡ ਬੂਟੇ ਜਿਹੜੇ ਆ ਉਹ ਲਗਵਾਏ ਆ।
ਸਰ, ਲੋਕਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਪ੍ਰਧਾਨ ਜੀ ਦੀ ਸੋਚ ਹੈ, ਸੁਕੇਤ ਗੁਪਤਾ ਜੀ ਦੀ, ਇਸ ਨੂੰ ਵੱਧ ਚੜ੍ਹ ਕੇ ਹੀ ਆਪਾਂ ਅੱਗੇ ਲਿਆਈਏ, ਲੋਕਾਂ ਦੇ ਵਿੱਚ ਵੀ ਸਾਬਤ ਕਰੀਏ ਕਿ ਅਸੀਂ ਜਿੰਨਾ ਵੀ ਹੋ ਸਕਦਾ ਆਪਣੇ ਪਰਿਆਵਰਨ ਨੂੰ ਬਚਾਈਏ ਔਰ ਬੂਟੇ ਲਗਾਈਏ ਤਾਂ ਕਿ ਸਾਡਾ ਪਰਿਆਵਰਨ ਜਿਹੜਾ ਹੈ ਬਚਿਆ ਰਹੇ।